ਬਾਈ ਸਤਿ ਸ਼੍ਰੀ ਅਕਾਲ ਜੀ। ਬਾਈ ਆਪਾਂ ਪਹੁੰਚੇ ਹਾਂ ਯੂਨੀਵਰਸਿਟੀ ਕਾਲਜ ਬਰਨਾਲਾ ਦੇ ਵਿੱਚ ਤੇ ਪਿਛਲੇ ਸਾਲਾਂ ਦੇ ਨਾਲੋਂ ਇਸ ਵਾਰ ਇਸ ਕਾਲਜ ਦੇ ਵਿੱਚ ਜਿਹੜੀਆਂ ਐਡਮਿਸ਼ਨਾਂ ਨੇ ਬਹੁਤ ਜ਼ਿਆਦਾ ਹੋ ਰਹੀਆਂ ਨੇ ਤੇ ਤੁਹਾਨੂੰ ਆਪਾਂ ਜਿਹੜਾ ਕੈਂਪਸ ਦਿਖਾਉਣੇ ਆ ਤੇ ਇਸ ਤੋਂ ਬਾਅਦ ਕਰਾਂਗੇ ਪ੍ਰਿੰਸੀਪਲ ਸਰ ਨਾਲ ਗੱਲ ਵੀ ਇੱਥੇ ਕਿਹੜੇ ਕਿਹੜੇ ਕੋਰਸ ਚੱਲਦੇ ਆ ਤੇ ਕਿਹੜੇ ਕਿਹੜੇ ਕੋਰਸ ਦੀ ਕਿੰਨੀ ਫੀਸ ਆ। ਆਪਾਂ ਸਾਰੀ ਗੱਲਬਾਤ ਤੁਹਾਨੂੰ ਆਪਾਂ ਪ੍ਰਿੰਸੀਪਲ ਸਰ ਨਾਲ ਕਰਾਂਗੇ ਤੇ ਤੁਹਾਨੂੰ ਵੀਡੀਓ ਦਿਖਾਵਾਂਗੇ। ਲਓ ਜੀ, ਆਪਾਂ ਹੋਣ ਲੱਗੇ ਆ ਐਂਟਰ। ਜੇ ਗੱਲ ਕਰੀਏ ਸਿਕਿਉਰਿਟੀ ਦੀ ਕਿ ਬੱਚਿਆਂ ਨੂੰ ਆਉਣ ਜਾਣ ਦਾ ਜਿਵੇਂ ਕਿ ਪੂਰੀ ਨਿਗਾਹ ਰੱਖੀ ਜਾਂਦੀ ਆ, ਇੱਥੇ ਯੂਨੀਵਰਸਿਟੀ ਪਟਿਆਲਾ ਵੱਲੋਂ ਜਿਹੜੇ ਕਿ ਸਿਕਿਉਰਿਟੀ ਗਾਰਡ ਤੈਨਾਤ ਕੀਤੇ ਗਏ ਨੇ, ਕਿਉਂਕਿ ਕਿਸੇ ਟਾਈਮ ਵੀ ਕੋਈ ਵੀ ਬੱਚਾ ਕਿ ਜਿਹੜਾ ਦੋ ਵਜੇ ਤੋਂ ਪਹਿਲਾਂ ਵਾਪਸ ਨਹੀਂ ਜਾ ਸਕਦਾ ਤੇ ਜੇ ਜਾਂਦਾ ਗਿਆ ਬਕਾਇਦਾ ਇਹ ਪੁੱਛਗਿੱਛ ਕਰਦੇ ਆ। ਤੇ ਉਸ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਜਿਹੜੇ ਕੈਮਰੇ ਵੀ ਉੱਪਰ ਬਕਾਇਦਾ ਹਰ ਵਕਤ ਨਿਗਾਹ ਰੱਖਦੇ ਆ। ਵਿਦਿਆਰਥੀਆਂ ਲਈ ਸਪੈਸ਼ਲ ਜਿਹੜਾ ਪਾਰਕਿੰਗ ਦਾ ਪ੍ਰਬੰਧ ਕੀਤਾ ਗਿਆ ਹੈਗਾ ਤੇ ਅੱਗੇ ਚੱਲ ਕੇ ਦੇਖਦੇ ਹਾਂ ਬਹੁਤ ਸੋਹਣੇ ਪਾਰਕ ਨੇ ਜੇ ਜਿਹੜੇ ਇਸ ਕਾਲਜ ਦੇ ਵਿੱਚ ਬਣੇ ਹੋਏ ਨੇ। ਤੇ ਇਹ ਮੈਨੂੰ ਲੱਗਦਾ ਕਿ ਸਾਡੇ ਬਰਨਾਲੇ ਦਾ ਪਹਿਲਾ ਕਾਲਜ ਹੋਊਗਾ ਜਿਹੜਾ ਕਿ ਕੁਦਰਤ ਦੇ ਨਾਲ ਬਹੁਤ ਪਿਆਰ ਕਰਦਾ ਹੈ। ਤੇ ਨਾਲ ਹੀ ਤੁਸੀਂ ਦੇਖ ਰਹੇ ਹੋ ਇੱਥੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਪਲਾਂਟਸ ਨੇ ਉਹ ਲੱਗੇ ਹੋਏ ਨੇ। ਤੇ ਬਾਕੀ ਆਪਾਂ ਅੱਗੇ ਚੱਲਦੇ ਆਂਗੇ ਤੇ ਤੁਹਾਨੂੰ ਦਿਖਾਉਣੇ ਆ ਅੱਗੇ ਕੈਂਪਸ ਪੂਰਾ। ਤੁਸੀਂ ਦੇਖ ਰਹੇ ਹੋ ਮੇਨ ਐਂਟਰੀ ਜਿਹੜੀ ਕਿ ਕਿਸ ਤਰ੍ਹਾਂ ਦੀ ਕਿੰਨੀ ਸੋਹਣੀ ਬਿਲਡਿੰਗ ਹੈ। ਤੇ ਦੇਖੋ ਤੁਸੀਂ ਜਾਨਵਰਾਂ ਦੇ ਲਈ ਰਹਿਣ ਦੇ ਲਈ ਰਹਿਣ ਬਸੇਰਾ ਆਲ੍ਹਣੇ ਲਾਏ ਗਏ ਆ। ਤੇ ਅੱਗੇ ਤੁਸੀਂ ਸਾਹਮਣੇ ਜਿਹੜਾ ਉਹ ਦੇਖ ਰਹੇ ਹੋ ਜਿਹੜੀ ਬਿਲਡਿੰਗ ਹੈ, ਸ਼ੈੱਡ ਹੈ, ਉਹ ਸਪੈਸ਼ਲ ਸਟਾਫ ਦੇ ਲਈ ਪਾਰਕਿੰਗ ਦੇ ਲਈ ਰੱਖਿਆ ਗਿਆ। ਤੇ ਫੇਰ ਇੱਕ ਵਾਰ ਤੁਸੀਂ ਦੇਖ ਸਕਦੇ ਹੋ ਵੀ ਕਿੰਨੇ ਸੋਹਣੇ ਜਿਹੜੇ ਰੁੱਖ ਨੇ ਉਹ ਵੱਖ-ਵੱਖ ਤਰ੍ਹਾਂ ਦੇ ਇੱਥੇ ਲੱਗੇ ਹੋਏ ਨੇ। ਤੇ ਰੁੱਖਾਂ ਦੇ ਉੱਪਰ ਤੁਹਾਨੂੰ ਦਿਖਾਊਂਗਾ ਕਿ ਰਹਿਣ ਬਸੇਰੇ ਦੇ ਵਿੱਚ ਆਪਦਾ ਘਰ ਬਣਾ ਚੁੱਕੇ ਜਾਨਵਰ। ਯੂਨੀਵਰਸਿਟੀ ਕਾਲਜ ਬਰਨਾਲਾ। ਆਪਾਂ ਜੀ ਹੁਣ ਐਂਟਰਸ ਹੋ ਰਹੇ ਹਾਂ ਤੇ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਵੱਖ-ਵੱਖ ਬੱਚੇ ਨੇਗੇ ਵੱਖ-ਵੱਖ ਕੋਰਸਾਂ ਦੇ ਆਪਦੇ ਪਰਫਾਰਮੇ ਇੱਥੇ ਬਹਿ ਕੇ ਭਰ ਰਹੇ ਨੇ ਤੇ ਬਕਾਇਦਾ ਹਰ ਇੱਕ ਦੀ ਕਮੇਟੀ ਬਣੀ ਹੋਈ ਆ। ਤੁਸੀਂ ਦੇਖ ਰਹੇ ਹੋਗੇ ਕਿ ਜਿਵੇਂ ਬੀਕਾਮ ਦੀ ਕਮੇਟੀ ਬਣੀ ਹੋਈ ਆ ਇੱਥੇ ਤੇ ਸਾਹਮਣੇ ਸਾਡੀ ਜਿਹੜੀ ਬੀਏ ਦੀ ਕਮੇਟੀ ਬੈਠੀ ਆ। ਤੇ ਨਾਲ ਹੀ ਜਿਹੜਾ ਇਸ ਤੋਂ ਬਾਅਦ ਅੱਗੇ ਕੀ ਹਰ ਇੱਕ ਕਮੇਟੀ ਦਾ ਹਰ ਇੱਕ ਪਰਫਾਰਮੇ ਦਾ ਅਲੱਗ-ਅਲੱਗ ਸਟਾਫ ਕਮੇਟੀ ਬਣੀ ਹੋਈ ਆ। ਤੇ ਤੁਸੀਂ ਦੇਖ ਰਹੇ ਹੋ ਕਿ ਇੱਥੇ ਵੀ ਬੱਚੇ ਵੱਖ-ਵੱਖ ਪਿੰਡਾਂ ਤੋਂ, ਵੱਖ-ਵੱਖ ਕਸਬਿਆਂ ਤੋਂ ਜਵਾਕ ਇੱਥੇ ਪਹੁੰਚ ਰਹੇ ਨੇ। ਤੇ ਤੁਸੀਂ ਦੇਖ ਰਹੇ ਹੋ ਕਿ ਕਿੰਨਾ ਖੁੱਲ੍ਹਾ ਡੁੱਲ੍ਹਾ ਜਿਹੜਾ ਕਾਲਜ ਹੈ ਬਣਿਆ ਹੋਇਆ। ਇਹ ਕਾਲਜ ਦੀ ਲਾਇਬ੍ਰੇਰੀ ਹੈ। ਤੇ ਅੱਗੇ ਆਪਾਂ ਚੱਲਦੇ ਹਾਂ, ਕਾਲਜ ਦਾ ਤੁਹਾਨੂੰ ਦਿਖਾਉਂਦੇ ਹਾਂ ਕਿ ਡਬਲ ਸਟੋਰੀ ਜਿਹੜਾ ਡਬਲ ਬਿਲਡਿੰਗ ਹੈ, ਇਹ ਕਾਲਜ ਬਣਿਆ ਹੋਇਆ। ਕਾਲਜ ਦੀ ਆਪਣੀ ਕੰਟੀਨ ਹੈਗੀ, ਕਾਲਜ ਦੀ ਆਪਣੀ ਕੰਟੀਨ। ਤੇ ਇਹ ਜਿਹੜਾ ਹਾਲ ਹੈਗਾ, ਜਿਵੇਂ ਕਿ ਇੱਥੇ ਓਪਨ ਥੀਏਟਰ, ਅੱਗੇ ਅਲੱਗ-ਅਲੱਗ ਤਰ੍ਹਾਂ ਦੇ ਬਲਾਕ ਬਣੇ ਹੋਏ, ਜਿਵੇਂ ਆਰਟਸ ਬਲਾਕ ਹੋ ਗਿਆ। ਇਹ ਉੱਪਰਲੀ ਸਾਈਡ ਨੂੰ ਆਪਾਂ ਜਾਂਦੇ ਹਾਂ, ਜਿਹੜਾ ਡਬਲ ਸਟੋਰੀ, ਡਬਲ ਮੰਜ਼ਿਲ ਬਣਿਆ ਹੋਇਆ। ਤੇ ਅੱਗੇ ਆਪਾਂ ਚੱਲਦੇ ਹਾਂ, ਤੁਹਾਨੂੰ ਦਿਖਾਉਣੇ ਹੈਗੇ। ਤੇ ਤੁਸੀਂ ਦੇਖ ਰਹੇ ਹੋ ਜਿਹੜਾ ਕਿੰਨਾ ਸੋਹਣਾ ਬਾਸਕਟਬਾਲ ਦਾ ਜਿਹੜਾ ਗਰਾਊਂਡ ਵੀ ਬਣਿਆ ਹੋਇਆ ਹੈਗਾ। ਤੇ ਇਹਦੇ ਪਿੱਛੇ ਜਿਹੜਾ ਹੈਗਾ ਚਾਰ ਸੌ ਮੀਟਰ ਦਾ ਟਰੈਕ ਤੇ ਨਾਲ ਹੀ ਵਾਲੀਬਾਲ ਦਾ ਜਿਹੜੇ ਦੋ ਗਰਾਊਂਡ ਬਣੇ ਹੋਏ ਆ। ਇਹ ਬਾਸਕਟਬਾਲ, ਵਾਲੀਬਾਲ ਨਾਲ ਫੁੱਟਬਾਲ ਗਰਾਊਂਡ, ਟਰੈਕ, ਕਿ ਯੂਨੀਵਰਸਿਟੀ ਕਾਲਜ ਬਰਨਾਲਾ ਦੇ ਵਿੱਚ ਕੋਈ ਵੀ ਖਿਡਾਰੀ ਕਿਸੇ ਵੀ ਗੇਮ ਦਾ ਐਡਮਿਸ਼ਨ ਲੈਣੀ ਚਾਹੁੰਦਾ ਹੋਵੇ, ਮੋਸਟ welcome ਆ। ਪੂਰੇ ਸਟਾਫ ਕੰਨੀਓਂ ਤੁਸੀਂ ਆ ਸਕਦੇ ਹੋ। ਤੇ ਨਾਲ ਹੀ ਇੱਥੇ ਜਿਹੜਾ ਕਿ ਯੂਥ ਫੈਸਟੀਵਲ ਆ ਪਿਛਲੇ ਸਾਲ, ਉਹ ਵੀ ਮਲੇਰਕੋਟਲਾ ਬਰਨਾਲਾ ਜ਼ੋਨ ਦਾ, ਉਹ ਯੂਨੀਵਰਸਿਟੀ ਕਾਲਜ ਬਰਨਾਲਾ ਦੇ ਵਿੱਚ ਹੀ ਕਰਵਾਇਆ ਗਿਆ ਸੀਗਾ। ਤੇ ਆਪਾਂ ਅੱਗੇ ਕਰਾਂਗੇ ਗੱਲਬਾਤ ਪ੍ਰਿੰਸੀਪਲ ਸਰ ਨਾਲ ਵੀ ਇੱਥੇ ਕਿਹੜੇ ਕਿਹੜੇ ਕੋਰਸ ਚੱਲਦੇ ਆ, ਕਿੰਨੀ ਕਿੰਨੀ ਫੀਸ ਹੈਗੀ। ਆਪਾਂ ਕਰਦੇ ਹਾਂ, ਆਓ ਅੱਗੇ ਗੱਲਬਾਤ ਉਹਨਾਂ ਨਾਲ। ਤੁਸੀਂ ਦੇਖੋ ਕਿ ਪਾਰਕਾਂ ਦੀ ਜਿਹੜੀ ਸਾਂਭ ਸੰਭਾਲ ਦੇ ਲਈ ਤੇ ਮਾਲੀ ਵੀ ਸਪੈਸ਼ਲ ਰੱਖਿਆ ਹੋਇਆ, ਤੇ ਉਹ ਬਾਰ-ਬਾਰ ਮੌਕੇ ਤੇ ਮੌਕੇ ਘਾਹ ਵੀ ਕੱਟਦੇ ਰਹਿੰਦੇ ਆ, ਪਾਰਕਾਂ ਦੀ ਪੂਰੀ ਦੇਖਭਾਲ ਕਰਦੇ ਆ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਪਾਣੀ ਵੀ ਇੱਥੇ ਬੱਚਿਆਂ ਲਈ ਸਪੈਸ਼ਲ ਵਾਟਰ ਕੂਲਰ ਆ। ਇਸ ਯੂਨੀਵਰਸਿਟੀ ਕੈਂਪ ਦੇ ਵਿੱਚ ਤਿੰਨ ਤੋਂ ਚਾਰ ਜਿਹੜੇ ਵਾਟਰ ਕੂਲਰ ਲੱਗੇ ਹੋਏ ਆ, ਬੱਚਿਆਂ ਲਈ ਸਪੈਸ਼ਲ ਠੰਡਾ ਪਾਣੀ। ਤੇ ਹਰ ਇੱਕ ਚੀਜ਼ ਦੀ ਅਲੱਗ-ਅਲੱਗ ਤਰ੍ਹਾਂ ਦੀ ਇੱਥੇ ਜਿਹੜੀ ਨੇਮ ਪਲੇਟ ਆ ਲਗਾਈ ਗਈ ਆ, ਜਿਵੇਂ ਜਿਹੜੇ ਕਿ ਵਾਸ਼ਰੂਮ ਨੇ ਸਟਾਫ ਲਈ ਅਲੱਗ ਆ। ਹਰ ਇੱਕ ਚੀਜ਼ ਦੀ ਜਿਹੜੀ ਕਿ ਇੱਥੇ ਆਪਣੇ ਕੀ ਆ ਨੇਮ ਪਲੇਟ ਅਲੱਗ-ਅਲੱਗ ਲਾਈ ਗਈ ਹੈ। ਜਿਹੜੇ ਉੱਪਰ ਨੂੰ ਤੁਹਾਨੂੰ ਰਸਤਾ ਦੇਖ ਰਹੇ ਹੋ, ਇਹ ਉੱਪਰ ਜਿਹੜੇ ਕਮਰੇ ਬਣੇ ਹੋਏ ਆ ਉਹਨਾਂ ਨੂੰ ਰਸਤਾ ਜਾਂਦਾ। ਬਹੁਤ ਹੀ ਸੋਹਣਾ ਕਿ ਜਿਹੜਾ ਰਸਤਾ ਬਣਿਆ ਹੋਇਆ। ਤੇ ਜੇ ਆਪਾਂ ਕਹਿ ਦਈਏ ਕਿ ਇਹ ਕਾਲਜ ਇੱਕ ਕੁਦਰਤ ਦੀ ਗੋਦ ਦੇ ਵਿੱਚ ਵਸਿਆ ਹੋਇਆ, ਕਿਉਂਕਿ ਇਸ ਕਾਲਜ ਦੇ ਵਿੱਚ ਜਿੰਨੇ ਮੈਂ ਦਰਖਤ ਦੇਖੇ ਆ, ਮੈਂ ਨਹੀਂ ਕਿਸੇ ਹੋਰ ਜਿਹੜੇ ਕਿ ਲਵੇ ਲਾਉਣੇ ਕੋਈ ਕਾਲਜ ਹੈਗਾ ਉਹਦੇ ਵਿੱਚ ਇੰਨੇ ਦਰਖਤ ਹੋਣ। ਤੇ ਮੈਂ ਇਹ ਸਾਡੇ ਬਰਨਾਲੇ ਦਾ ਪਹਿਲਾ ਕਾਲਜ ਦੇਖਿਆ ਜਿਹਦੇ ਵਿੱਚ ਕਿ ਇੰਨੇ ਦਰਖਤ ਨੇ ਤੇ ਇੰਨਾ ਹਰਿਆ ਭਰਿਆ। ਹਾਂਜੀ, ਹੁਣ ਆਪਾਂ ਜਿਹੜੀ ਗੱਲਬਾਤ ਕਰਨ ਚੱਲਦੇ ਹਾਂ ਆਪਣੇ ਪ੍ਰਿੰਸੀਪਲ ਸਰ ਕੋਲ, ਕਰਦੇ ਹਾਂ ਗੱਲਬਾਤ ਉਹਨਾਂ ਨਾਲ। ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਆਪਾਂ ਯੂਨੀਵਰਸਿਟੀ ਕਾਲਜ ਬਰਨਾਲਾ ਦੇ ਵਿੱਚ ਪਹੁੰਚੇ ਹਾਂ। ਤੁਹਾਡਾ ਇਸ ਕਾਲਜ ਦੇ ਵਿੱਚ ਕੀ ਅਹੁਦਾ ਜੀ ਤੇ ਜਿਹੜੀਆਂ ਸਹੂਲਤਾਂ ਨੇ ਇੱਥੇ ਬੱਚਿਆਂ ਨੂੰ ਜਿਹੜੀਆਂ ਮਿਲ ਰਹੀਆਂ ਨੇ, ਉਹ ਕੀ ਕੀ ਨੇ?
ਹਾਂਜੀ ਸਰ, ਮੈਂ ਹਰਕਮਲਜੀਤ ਸਿੰਘ, ਮੈਂ ਬਤੌਰ ਇੰਚਾਰਜ ਯੂਨੀਵਰਸਿਟੀ ਕਾਲਜ ਬਰਨਾਲਾ ਵਿੱਚ ਕੰਮ ਕਰ ਰਿਹਾ ਅਤੇ ਆਪਣੇ ਇੱਥੇ ਕਾਲਜ ਦੇ ਵਿੱਚ ਇਸ ਸਮੇਂ
ਹਾਂਜੀ ਹਾਂ, ਬੋਲੋ।
ਪੰਜ ਕੋਰਸ ਚੱਲ ਰਹੇ ਆ, B A, B S C, B Com ਅਤੇ B C A। ਇਸ ਤੋਂ ਬਿਨਾਂ ਇਸ ਸਾਲ ਆਪਾਂ M C A ਨਵੀਂ ਸ਼ੁਰੂ ਕੀਤੀ ਹੈ ਜੀ। ਸਹੂਲਤਾਂ ਦੀ ਗੱਲ ਕਰੀਏ, ਆਪਣੇ ਕੋਲ ਪਹਿਲੀ ਸਹੂਲਤ ਹੈ ਜਿਹੜੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਵਿਦਿਆਰਥੀ ਨੇ, ਜਿਹੜੇ ਐਸ ਸੀ ਜਾਤੀ ਨਾਲ ਸੰਬੰਧਿਤ ਵਿਦਿਆਰਥੀ ਹੁੰਦੇ ਆ, ਉਹਨਾਂ ਦੀ ਫੀਸ ਬਹੁਤ ਹੀ, ਫੀਸ ਤਾਂ ਅਸੀਂ ਮਤਲਬ ਲੈਂਦੇ ਨਹੀਂ ਕੋਈ ਉਹਨਾਂ ਤੋਂ, ਸਿਰਫ ਉਹਨਾਂ ਤੋਂ ਜਿਹੜੇ ਨਾਨ ਰਿਫੰਡੇਬਲ ਖਰਚੇ ਹੁੰਦੇ ਆ, ਉਹੀ ਲਏ ਜਾਂਦੇ ਆ, ਠੀਕ ਹੈ ਨਾ, ਜੋ ਕਿ ਨਾ ਮਾਤਰ ਹੀ ਹੁੰਦੇ ਆ। ਇਸ ਤੋਂ ਬਿਨਾਂ ਜੇ ਜਨਰਲ ਕੈਟਾਗਰੀ ਦੀ ਗੱਲ ਕਰੀਏ ਜਾਂ ਓ ਬੀ ਸੀ ਕੈਟਾਗਰੀ ਦੀ ਗੱਲ ਕਰੀਏ, ਉਹਨਾਂ ਦੀਆਂ ਫੀਸਾਂ ਬਹੁਤ ਘੱਟ ਨੇ, ਬਾਕੀ ਕਾਲਜਾਂ ਦੇ ਮੁਕਾਬਲੇ ਬਹੁਤ ਘੱਟ ਨੇ ਆਪਣੀ ਫੀਸਾਂ। ਬਾਕੀ ਆਪਣੇ ਕੋਲ ਲੈਬਾਂ ਦਾ ਪੂਰਾ ਪ੍ਰਬੰਧ ਹੈ ਜੀ, ਕੰਪਿਊਟਰ ਲੈਬ ਦਾ ਪ੍ਰਬੰਧ ਹੈ, ਫਿਜ਼ਿਕਸ ਕੈਮਿਸਟਰੀ ਲੈਬ, ਆਪਣੇ ਪਿੱਛੇ ਗਰਾਊਂਡ ਬਹੁਤ ਵਧੀਆ ਬਣੇ ਹੋਏ ਆ ਅਤੇ ਵਿਦਿਆਰਥੀਆਂ ਦਾ ਵੀ ਭਰਵਾਂ ਹੁੰਗਾਰਾ ਆਪਾਂ ਨੂੰ ਮਿਲ ਰਿਹਾ ਵਾ ਇਸ ਵਾਰ।
ਠੀਕ ਹੈ ਸਰ, ਇਹ ਸੀ ਯੂਨੀਵਰਸਿਟੀ ਕਾਲਜ ਦੇ ਪ੍ਰਿੰਸੀਪਲ ਸਰ। ਬਾਕੀ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ ਆਪਾਂ ਕਿ ਸਰ ਬਾਕੀ ਮੰਨ ਲਓ ਕਿਤੇ ਜਿਹੜੇ ਆਊਟਸਾਈਡਰ ਨੇ, ਉਹ ਤਾਂ ਨਹੀਂ ਇੱਥੇ ਕਈ ਵਾਰ ਆਉਣ?
ਨਹੀਂ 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 ਸਰ, ਬਿਲਕੁਲ ਆਪਾਂ ਮਾਹੌਲ ਮਤਲਬ ਬਹੁਤ ਹੀ ਸੁਖਾਵਾਂ ਰੱਖਿਆ ਹੋਇਆ, ਆਊਟਸਾਈਡਰ ਵਿਦਿਆਰਥੀਆਂ ਨੂੰ ਅਲਾਉ ਨਹੀਂ ਕਰਦੇ ਆਪਾਂ। ਸਿਰਫ ਮਤਲਬ ਕਿ ਲੜਕੀਆਂ ਵਾਸਤੇ ਬਹੁਤ ਹੀ ਸੁਰੱਖਿਅਤ ਮਾਹੌਲ ਰੱਖਿਆ ਗਿਆ।
ਠੀਕ ਹੈ ਸਰ, thank you sir. ਆਪਾਂ ਅੱਜ ਯੂਨੀਵਰਸਿਟੀ ਕਾਲਜ ਪਹੁੰਚੇ ਹਾਂ। ਤੁਹਾਡਾ ਕਿਹੜਾ ਸਬਜੈਕਟ ਹੈ ਜੀ ਅਤੇ ਮਤਲਬ ਤੁਸੀਂ ਜਿਹੜੇ ਬੱਚਿਆਂ ਨੂੰ ਕਾਲਜ ਦੀਆਂ ਕੀ ਸਹੂਲਤਾਂ ਬਾਰੇ ਦੱਸਣਾ ਚਾਹੋਗੇ?
ਮੇਰਾ ਨਾਮ ਡਾਕਟਰ ਸੁਖਰਾਜ ਸਿੰਘ ਆ। ਮੈਂ ਫਿਜ਼ੀਕਲ ਐਜੂਕੇਸ਼ਨ ਅਤੇ ਸਪੋਰਟਸ ਮੇਰਾ ਵਿਸ਼ਾ ਹੈ। ਇੱਥੇ ਪਿਛਲੇ ਸਾਲ ਹੀ ਸਰਕਾਰ ਨੇ ਸਪੋਰਟਸ ਕੰਪਲੈਕਸ ਹੈ ਬਣਾਇਆ ਸੀ, ਜਿਹਦੇ ਵਿੱਚ ਐਥਲੈਟਿਕਸ ਟਰੈਕ, ਵਾਲੀਬਾਲ ਦੇ ਦੋ ਗਰਾਊਂਡ ਅਤੇ ਬਾਸਕਟਬਾਲ ਦਾ ਕੋਰਟ ਹੈ ਜਿਹੜਾ ਉਹ ਬਣਾਇਆ ਗਿਆ ਸੀ। ਇਸ ਤੋਂ ਇਲਾਵਾ ਸਾਡੇ ਕਾਲਜ ਦੇ ਵਿੱਚ P I S, Punjab Institute of Sports ਦੇ ਚਾਲੀ ਬੱਚੇ ਵੇਟ ਲਿਫਟਿੰਗ ਦੇ ਰੈਜ਼ੀਡੈਂਸ਼ੀਅਲ ਵਿੰਗ ਦੇ ਇੱਥੇ ਰਹਿ ਰਹੇ ਨੇ। ਅਤੇ ਖੇਡਾਂ ਦੇ ਖੇਤਰ ਦੇ ਵਿੱਚ ਜਿਸ ਤਰ੍ਹਾਂ ਸਾਡੇ ਕੋਲ ਆਲ ਇੰਡੀਆ ਯੂਨੀਵਰਸਿਟੀ ਦੇ ਗੋਲਡ ਮੈਡਲ, ਵੱਖ ਵੱਖ ਗੇਮਾਂ ਦੇ ਵਿੱਚ ਬੱਚੇ ਇੰਟਰ ਕਾਲਜ ਦੇ ਵਿੱਚ ਪਾਰਟੀਸਪੇਟ ਕਰਦੇ ਆ, ਅਤੇ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਸਾਡੇ ਕੋਲ ਸਪੋਰਟਸ ਵਾਲੇ ਕਾਫੀ ਬੱਚੇ ਇਸ ਵਾਰ ਐਡਮਿਸ਼ਨ ਲੈਣ ਲਈ ਆਏ ਨੇ, ਜਿਹਨਾਂ 'ਚ ਕਾਫੀ ਉਤਸ਼ਾਹ ਗਾ। ਅਤੇ ਬਾਕੀ ਐਥਲੈਟਿਕਸ ਦਾ ਮੈਂ ਕੋਚ ਵੀ ਹੈਗਾ ਅਤੇ ਪਰਸਨਲੀ ਉਹਨਾਂ ਨੂੰ ਟ੍ਰੇਨਿੰਗ ਵੀ ਜਿਹੜੀ ਹੈਗੀ ਆ ਉਹ ਦਿੱਤੀ ਜਾਂਦੀ ਹੈ ਸ਼ਾਮ ਨੂੰ। ਅਤੇ ਇਹਨਾਂ ਗੱਲਾਂ ਨੂੰ ਲੈ ਕੇ ਬੱਚਿਆਂ 'ਚ ਕਾਫੀ ਉਤਸ਼ਾਹ ਹੈ ਵੀ ਅਸੀਂ ਸਪੋਰਟਸ ਨੂੰ, ਮਾਪਿਆਂ ਨੂੰ ਵੀ ਕਾਫੀ ਹੁੰਦਾ ਕਿ ਸਾਡੇ ਬੱਚੇ ਜਿਹੜੇ ਹੈਗੇ ਆ ਸਪੋਰਟ ਦੇ ਵਿੱਚ ਭਾਗ ਲੈਣ। ਤਾਂ ਇਹ ਚੀਜ਼ਾਂ ਨੂੰ ਦੇਖਦੇ ਹੋਏ ਸਾਡੇ ਕੋਲ ਸਪੋਰਟਸ ਵਾਲੇ ਬੱਚੇ ਇਸ ਵਾਰ ਬਹੁਤ ਜ਼ਿਆਦਾ ਐਡਮਿਸ਼ਨ ਲੈ ਰਹੇ ਨੇ।
ਸਰ, ਮੈਨੂੰ ਲੱਗਦਾ ਕਿ ਤੁਹਾਡੇ ਯੂਨੀਵਰਸਿਟੀ ਕਾਲਜ ਦਾ ਜਿਹੜਾ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ, ਉਹਦੇ ਵਿੱਚ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕਿ ਖਿਡਾਰੀ ਵੱਧ ਤੋਂ ਵੱਧ ਪੈਦਾ ਕਰੂਗੀ, ਨਸ਼ਿਆਂ ਨੂੰ ਠੱਲ੍ਹ ਪਾਊਗਾ ਜੀ।
ਬਿਲਕੁਲ ਜੀ, ਪੇਰੈਂਟਸ ਦੀ ਸਭ ਤੋਂ ਵੱਡੀ ਇਹ ਪ੍ਰੋਬਲਮ ਹੈਗੀ ਆ ਕਿ ਸਾਡੇ ਬੱਚੇ ਮੋਬਾਇਲ ਤੋਂ ਦੂਰ ਹੋਣ ਅਤੇ ਆਪਣੀ ਸਿਹਤ ਵੱਲ ਧਿਆਨ ਦੇਣ। ਤਾਂ ਇਹ ਜਦੋਂ ਇੱਥੇ ਗਰਾਊਂਡ ਵਗੈਰਾ ਅਤੇ ਇੱਥੋਂ ਦੀਆਂ ਜਿਹੜੀਆਂ ਗਤੀਵਿਧੀਆਂ ਨੂੰ ਦੇਖਦੇ ਆ ਪੇਰੈਂਟਸ, ਤਾਂ ਉਹਨਾਂ ਨੂੰ ਹੁੰਦਾ ਕਿ ਸਾਡੇ ਬੱਚੇ ਘੱਟੋ ਘੱਟ ਜੇ ਤਕੜੇ ਕਿਸੇ ਲੈਵਲ ਤੱਕ ਦੇ ਐਥਲੀਟ ਨਹੀਂ ਬਣਨਗੇ ਤਾਂ ਆਪਣਾ ਸਰੀਰ ਜ਼ਰੂਰ ਸਾਂਭ ਲੈਣਗੇ। ਇਸ ਗੱਲ ਨੂੰ ਲੈ ਕੇ ਜ਼ਰੂਰ ਕਾਫੀ ਪੇਰੈਂਟਸ ਦੀ ਕੁਐਰੀਜ਼ ਹੁੰਦੀਆਂ ਨੇ, ਤਾਂ ਉਹਨਾਂ ਨੂੰ ਬੜਾ ਸੰਤੁਸ਼ਟ ਹੁੰਦੇ ਨੇ ਉਹ ਦੇਖ ਕੇ ਸਾਡੀਆਂ ਜਿਹੜੀਆਂ ਸਪੋਰਟਸ ਐਕਟੀਵਿਟੀਜ਼ ਨੇ।
ਤਾਂ ਜੇਕਰ ਬੱਚੇ ਇਹਦੇ ਵਿੱਚ ਭਾਗ ਲੈਣਗੇ ਖੇਡਾਂ ਦੇ ਵਿੱਚ, ਤਾਂ ਜ਼ਰੂਰ ਨਸ਼ਿਆਂ ਤੋਂ ਦੂਰ ਹੋਣਗੇ।
ਧੰਨਵਾਦ ਸਰ।
Thank you.
ਵੱਲੋਂ ਮੇਰਾ ਨਾਮ ਜਸਕਰਨ ਕੌਰ ਹੈ ਅਤੇ ਮੈਂ ਬਰਨਾਲਾ ਦੀ ਰਹਿਣ ਵਾਲੀ ਹਾਂ ਅਤੇ ਮੈਨੂੰ ਇਸ ਕਾਲਜ ਦੇ ਵਿੱਚ ਤਿੰਨ ਸਾਲ ਹੋ ਗਏ ਰਹਿੰਦਿਆਂ ਨੂੰ ਅਤੇ ਸਾਰੇ ਬਹੁਤ ਵਧੀਆ ਨੇਗੇ ਅਤੇ ਸਾਰਾ ਪੀਸਫੁਲੀ ਹੈਗਾ ਅਤੇ ਜੋ ਟੀਚਰਸ ਨੇ ਆਪਣੇ ਬਹੁਤ ਵਧੀਆ ਸਟੱਡੀ ਕਰਵਾਉਂਦੇ ਨੇਗੇ ਅਤੇ ਆਪਣੇ ਕਾਲਜ ਦੇ ਵਿੱਚ ਯੂਥ ਹੈਗਾ, ਯੂਥ ਫੈਸਟੀਵਲ ਵਗੈਰਾ ਨੇ। ਪਹਿਲਾਂ ਆਪਣੇ ਸੰਗਰੂਰ ਵਗੈਰਾ, ਪਟਿਆਲੇ ਵਗੈਰਾ ਹੁੰਦਾ ਸੀ ਤਾਂ ਆਪਾਂ ਨੂੰ ਇੱਥੋਂ ਸੰਗਰੂਰ ਵਗੈਰਾ ਜਾਣਾ ਪੈਂਦਾ ਸੀ ਅਤੇ ਜੋ ਕਿ ਹੁਣ ਆਪਣੇ ਇੱਥੇ ਬਰਨਾਲਾ ਦੇ ਵਿੱਚ ਹੀ ਹੋਣ ਲੱਗ ਗਏ ਇਸ ਕਾਲਜ ਦੇ ਵਿੱਚ। ਅਤੇ ਮੈਂ ਜੇ ਫੀਸ ਦੀ ਗੱਲ ਕਰਦੀ ਹੈਗੀ ਤਾਂ ਫੀਸ ਵੀ ਅਦਰ ਕਾਲਜ ਨਾਲੋਂ ਬਹੁਤ ਜ਼ਿਆਦਾ ਘੱਟ ਆ, ਜੋ ਕਿ ਆਪਾਂ ਅਫੋਰਡ ਕਰ ਸਕਦੇ ਹੈਗੇ। ਤੋ ਸਾਰੇ ਕਿੰਨੇ ਸਾਰਾ ਵਧੀਆ ਵਾ।
ਤੇ ਤੁਸੀਂ ਇਹ ਦੱਸੋ ਵੀ ਤੁਹਾਨੂੰ ਇੱਥੇ ਪੜ੍ਹਾਈ ਦੌਰਾਨ, ਪੜ੍ਹਦਿਆਂ ਦੌਰਾਨ ਤੁਹਾਨੂੰ ਕੋਈ ਤਿੰਨ ਸਾਲ ਹੋ ਗਏ, ਤੁਹਾਨੂੰ ਕੋਈ ਜਿਵੇਂ ਡੀ ਐਮ ਸੀ ਦੇ ਵਿੱਚ ਦਿੱਕਤ ਜਾਂ ਕੋਈ ਹੋਰ ਇੱਦਾਂ ਦੀ ਕੋਈ ਪਰੇਸ਼ਾਨੀ ਆਈ ਹੈ?
ਹਾਂਜੀ। ਨਹੀਂ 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 ਸਰ, ਕੋਈ ਵੀ ਨਹੀਂ ਦਿੱਕਤ ਆਉਂਦੀ ਸਾਨੂੰ ਵੈਸੇ ਤਾਂ ਡਾਕੂਮੈਂਟਸ ਵਗੈਰਾ ਵਿੱਚ ਜਾਂ ਡੀ ਐਮ ਸੀ ਵਗੈਰਾ ਵਿੱਚ ਤਾਂ ਵੈਸੇ ਤਾਂ ਨਹੀਂ ਆਉਂਦੀ ਦਿੱਕਤ। ਹਾਲਾਂਕਿ ਜੇ ਆਉਂਦੀ ਆ ਦਿੱਕਤ ਤਾਂ ਆਪਣੇ ਜਿਹੜੇ ਟੀਚਰਸ ਨੇ ਉਹ ਬਹੁਤ ਹੈ ਮਤਲਬ ਕਿ
ਹੈਲਪ ਕਰਦੇ ਆ।
ਬਹੁਤ ਜ਼ਿਆਦਾ ਹੈਲਪ ਕਰਦੇ ਨੇਗੇ ਆਪਣੀ ਅਤੇ ਨੋਰਮਲੀ ਮਤਲਬ ਕਹਿ ਦਈਏ ਤਾਂ ਸਾਨੂੰ ਕੋਈ ਵੀ ਪ੍ਰੋਬਲਮ ਆਉਣ ਨਹੀਂ ਦਿੰਦੇ ਪਹਿਲੀ ਗੱਲ ਤਾਂ। ਹਾਂਜੀ।
ਠੀਕ ਹੈ, ਮੈਂ thank you ਤੁਹਾਡਾ ਬਹੁਤ ਬਹੁਤ ਜੀ।
Okay sir.
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਾਈ, ਕੀ ਨਾਂ ਆਪਣਾ, ਕਿਹੜਾ ਪਿੰਡ ਆ ਤੇ ਜਿਹੜੇ ਆਪਾਂ ਅੱਜ ਯੂਨੀਵਰਸਿਟੀ ਕਾਲਜ ਪਹੁੰਚੇ ਆ, ਇਹ ਕਿਵੇਂ ਆਪਾਂ ਯੂਜ਼ ਕੀਤਾ ਤੇ ਜਿਹੜੇ ਨਾਲ ਦੇ ਨੌਜਵਾਨ ਮੁੰਡੇ ਕੁੜੀ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਹੈਪੀ ਸਿੰਘ ਹੈ ਜੀ। ਮੈਂ ਬੀਲੇ ਪਿੰਡ ਤੋਂ ਆਇਆ ਜੀ ਅਤੇ ਮੈਂ ਜੀ ਇੱਥੇ ਬੀ ਏ 'ਚ ਐਡਮਿਸ਼ਨ ਲੈਣ ਆਇਆ ਸੀਗਾ ਜੀ ਅਤੇ ਇੱਥੇ ਬਹੁਤ ਵਧੀਆ ਕਾਲਜ ਹੈ ਜੀ ਅਤੇ ਇੱਥੇ ਬਹੁਤ ਫੀਸ ਘੱਟ ਹੈ ਜੀ, ਬਾਰਾਂ ਤੇਰਾਂ ਹਜ਼ਾਰ 'ਚ ਬੀ ਏ ਫਾਈਨਲ ਹੋ ਜਾਂਦੀ ਹੈ ਜੀ। ਅਤੇ ਮੈਨੂੰ ਵੀ ਮੇਰੇ ਨਾਲ ਦਿਆਂ ਨੇ, ਯਾਰਾਂ ਦੋਸਤਾਂ ਨੇ ਦੱਸਿਆ ਜੀ ਇਹ ਕਾਲਜ ਬਹੁਤ ਵਧੀਆ ਹੈਗਾ ਜੀ।
ਤੇ ਜਿਹੜੇ ਮਤਲਬ ਅੱਜ ਕੱਲ੍ਹ ਜਿਹੜਾ ਆਪਾਂ ਦੇਖਦੇ ਹਾਂ ਕਿ ਬੱਚੇ ਬਾਰ੍ਹਵੀਂ ਤੋਂ ਬਾਅਦ ਘਰੇ ਹਟ ਕੇ ਬਹਿ ਜਾਂਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਇਹੀ ਕਹਿਣਾ ਚਾਹੂੰਗਾ ਜੀ, ਅੱਗੇ ਪੜ੍ਹੋ, ਅੱਗੇ ਪੜ੍ਹ ਲਿਖ ਕੇ ਨੌਕਰੀਆਂ ਕਰੋ ਅਤੇ ਘਰੇ ਨਾ ਬੈਠੋ ਐਂ।
ਕਿਉਂ ਉਹਨਾਂ ਨੂੰ ਕਹਿਣਾ ਚਾਹੋਗੇ ਵੀ ਜਿਹੜਾ ਯੂਨੀਵਰਸਿਟੀ ਕਾਲਜ ਆ, ਇਹਦੇ ਵਿੱਚ ਤੁਹਾਨੂੰ ਲੱਗਦਾ ਕਿ ਹੋਰਨਾਂ ਕਾਲਜਾਂ ਨਾਲੋਂ ਫੀਸ ਜਿਹੜੀ ਘੱਟ ਹੈ?
ਹਾਂਜੀ, ਇਹ ਤਾਂ ਹੈ ਜੀ, ਇਹਨਾਂ ਕਾਲਜਾਂ ਦੀ ਬਹੁਤ ਫੀਸ ਘੱਟ ਹੈਗੀ ਜੀ।
ਤੇ ਬਾਕੀ ਹੁਣ ਜਿਹੜਾ ਤੁਸੀਂ ਤੁਹਾਡਾ ਪਿੰਡ ਆ, ਹੁਣ ਤੁਸੀਂ ਕਿਹੜੀ ਕਲਾਸ 'ਚ ਐਡਮਿਸ਼ਨ ਲੈਤੀ ਆ?
ਬੀ ਏ 'ਚ ਜੀ।
ਬੀਏ ਫਸਟ ਈਅਰ ਦੇ ਵਿੱਚ।
ਹਾਂਜੀ, B A first year.
ਇਹ ਸੀ ਨੌਜਵਾਨ ਪਿੰਡ ਬੀਲੇ ਤੋਂ ਜਿਹਨੇ ਕਿ ਬੀਏ ਫਸਟ ਈਅਰ ਦੇ ਵਿੱਚ ਐਡਮਿਸ਼ਨ ਲੈਤੀ ਆ। ਤੁਸੀਂ ਦੇਖ ਰਹੇ ਹੋ ਬਾਕੀ ਵੱਖ-ਵੱਖ ਕੋਰਸਾਂ ਦੇ ਜਿਹੜੇ ਫਾਰਮ ਨੇ ਭਰੇ ਜਾ ਰਹੇ ਆ ਤੇ ਹਰ ਇੱਕ ਤਰ੍ਹਾਂ ਦੀ ਜਿਹੜੀ ਕਮੇਟੀ ਅਲੱਗ ਬਣੀ ਹੋਈ ਆ ਤੇ ਬਾਕੀ ਤੁਸੀਂ ਦੇਖ ਹੀ ਰਹੇ ਹੋ ਨਾ। ਬਾਕੀ ਆਪਾਂ ਕਰਾਂਗੇ ਗੱਲਬਾਤ ਲੱਖ ਵੱਖ-ਵੱਖ ਟੀਚਰਾਂ ਨਾਲ, ਅੱਗੇ ਜਾ ਕੇ ਕਰਦੇ ਹਾਂ ਗੱਲਬਾਤ, ਦਿਖਾਵਾਂਗੇ ਤੁਹਾਨੂੰ ਹਨਾ ਜਿਹੜੇ ਕਿ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਹਾਡਾ ਕਿਹੜਾ ਸਬਜੈਕਟ ਆ ਤੇ ਅੱਜ ਆਪਾਂ ਜਿਹੜਾ ਯੂਨੀਵਰਸਿਟੀ ਕਾਲਜ ਦੇ ਵਿੱਚ ਪਹੁੰਚੇ ਤੇ ਕਿਹੜੇ ਕਿਹੜੇ ਕੋਰਸ ਚੱਲਦੇ?
ਹਾਂਜੀ, ਤੁਸੀਂ ਅੱਜ ਅ, ਜਿਹੜਾ ਹੈਗਾ ਯੂਨੀਵਰਸਿਟੀ ਕਾਲਜ ਬਰਨਾਲਾ ਦੇ ਵਿੱਚ ਖੜ੍ਹੇ ਹੋ ਅਤੇ ਮੈਂ ਇਸ ਕਾਲਜ ਦੇ ਵਿੱਚ ਬਤੌਰ ਅਸਿਸਟੈਂਟ ਪ੍ਰੋਫੈਸਰ ਅ, ਪੰਜਾਬੀ ਅ, ਅਧਿਆਪਨ ਦੀ ਸੇਵਾ ਨਿਭਾ ਰਿਹਾ ਹਾਂ। ਮੇਰਾ ਨਾਮ ਡਾਕਟਰ ਰਾਮਪਾਲ ਸਿੰਘ ਹੈ।
ਉਹ ਕਹਿੰਦੇ ਸਰ, ਇੱਥੇ ਕਿਹੜੇ ਕਿਹੜੇ ਕੋਰਸ ਚੱਲਦੇ ਨੇ?
ਅ, ਇਸ ਕਾਲਜ ਦੇ ਵਿੱਚ B S C, B Com, B C A, B A ਦੇ ਜਿਹੜੇ ਸਟਰੀਮ ਨੇ ਉਹ ਚੱਲ ਰਹੇ ਨੇ।
ਇਹ ਕਾਲਜ ਜਿਹੜਾ ਹੈਗਾ, ਇਹ ਸਰਕਾਰੀ ਕਾਲਜ ਹੈ, ਯੂਨੀਵਰਸਿਟੀ ਦਾ ਆਪਣਾ ਅਦਾਰਾ ਹੈ। ਇਹ ਕਾਲਜ ਇਲਾਕੇ ਦੇ ਵਿੱਚ ਆਪਣੀ ਇੱਕ ਵੱਖਰੀ ਪਛਾਣ ਰੱਖਦਾ। ਇਸ ਕਾਲਜ ਦੇ ਵਿੱਚ ਜਿੰਨੇ ਵੀ ਜਿਹੜੇ ਵਿਦਿਆਰਥੀ ਨੇ, ਉਹ ਤਜਰਬੇਕਾਰ ਜਿਹੜੇ ਅਧਿਆਪਕ ਨੇ ਉਹਨਾਂ ਕੋਲੋਂ ਪੜ੍ਹ ਕੇ ਆਪਣੀ ਜ਼ਿੰਦਗੀ ਦੇ ਵਿੱਚ ਜਿਹੜੇ ਹੈਗਾ ਅੱਗੇ ਵਧੀਆ ਮੁਕਾਮ ਹਾਸਲ ਕਰ ਸਕਦੇ ਨੇ, ਕਿਉਂਕਿ ਇਸ ਕਾਲਜ ਦਾ ਜਿਹੜਾ ਸਟਾਫ ਹੈ ਉਹ ਵੈਲ ਕੁਆਲੀਫਾਈਡ ਸਟਾਫ ਹੈ। ਲਗਭਗ ਸਾਡੇ ਇਸੇ ਕਾਲਜ ਦੇ ਵਿੱਚ ਅੱਠ ਤੋਂ ਨੌ ਪ੍ਰੋਫੈਸਰ ਜਿਹੜੇ ਨੇ ਉਹ ਪੀ ਐਚ ਡੀ ਨੇ, ਲਗਭਗ ਸਾਰੇ ਹੀ ਪ੍ਰੋਫੈਸਰ ਜਿਹੜੇ ਨੇ ਉਹ U G C NET clear ਨੇ। ਅਤੇ ਇਸ ਕਰਕੇ ਇਹ ਦੂਸਰੇ ਕਾਲਜ ਨਾਲੋਂ ਇਸ ਕਰਕੇ ਵੀ ਵਿਲੱਖਣਤਾ ਰੱਖਦਾ ਕਿ ਇਹ ਕਾਲਜ ਜਿਹੜਾ ਹੈਗਾ, ਇਸ ਵਿੱਚ ਫੀਸਾਂ ਜਿਹੜੀਆਂ ਨੇ ਉਹ ਬਹੁਤ ਘੱਟ ਲਈਆਂ ਜਾਂਦੀਆਂ ਨੇ। ਸਰਕਾਰੀ ਫੀਸਾਂ ਹੀ ਇਸ ਕਾਲਜ ਦੇ ਵਿੱਚ ਲਈਆਂ ਜਾਂਦੀਆਂ ਨੇ, ਜਦ ਕਿ ਅਦਰ ਜਿਹੜੀ ਬਰਨਾਲੇ ਦੇ ਕਾਲਜ ਨੇ ਉਹਨਾਂ ਵਿੱਚ ਉਹਨਾਂ ਦੇ ਆਪਣੇ ਫੰਡ ਹੁੰਦੇ ਨੇ, ਹੋਰ ਦੁੱਗਣੀਆਂ ਫੀਸਾਂ ਬਣ ਜਾਂਦੀਆਂ ਨੇ। ਸੋ ਇਹ ਵਿਦਿਆਰਥੀਆਂ ਦੇ ਲਈ, ਖਾਸ ਕਰਕੇ ਜਿਹੜਾ ਹੈਗਾ ਐਸਸੀ ਵਿਦਿਆਰਥੀ ਨੇ, ਉਹਨਾਂ ਦੇ ਲਈ ਇੱਕ ਸੁਨਹਿਰੀ ਮੌਕਾ ਕਿ ਇਸ ਕਾਲਜ ਦੇ ਵਿੱਚੋਂ ਉਹ ਵਿੱਦਿਆ ਪ੍ਰਾਪਤ ਕਰ ਸਕਦੇ ਨੇ।
ਤੇ ਸਰ, ਨਾਲ ਹੀ ਜਿਹੜੀਆਂ ਕਿ ਸੋਸ਼ਲ ਐਕਟੀਵਿਟੀਆਂ, ਜਿਵੇਂ ਕਿ ਐਨ ਐਸ ਐਸ ਹੋ ਗਈ, ਰੈੱਡ ਰਿਬਨ ਹੋ ਗਿਆ ਜਾਂ ਐਨ ਸੀ ਸੀ ਹੋ ਗਈ, ਉਹ ਇੱਥੇ ਕਾਲਜ ਦੇ ਵਿੱਚ ਹੈਗੀ ਨੇ ਜੀ?
ਹਾਂ, ਇਸ ਕਾਲਜ ਦੇ ਵਿੱਚ N S S, red ribbon club ਅਤੇ ਯੂਥ ਐਕਟੀਵਿਟੀਜ਼ ਦੀਆਂ ਸਾਰੀਆਂ ਜਿਹੜੀਆਂ ਹੈਗੀਆਂ ਨੇ ਗਤੀਵਿਧੀਆਂ, ਉਹ ਪ੍ਰੋਪਰ ਸਮੇਂ ਸਿਰ ਚੱਲਦੀਆਂ।
ਠੀਕ ਹੈ ਸਰ, ਤੇ ਜਿਹੜੇ ਹੁਣ ਤੁਸੀਂ ਨੌਜਵਾਨ ਮੁੰਡੇ ਕੁੜੀਆਂ ਪਲੱਸ ਟੂ ਤੋਂ ਬਾਅਦ ਘਰੇ ਬਹਿ ਜਾਂਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਉਹਨਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਹਰ ਬੱਚਾ ਜਿਹੜਾ ਹੈਗਾ ਉਹ ਐਜੂਕੇਸ਼ਨ ਦਾ ਅਧਿਕਾਰ ਰੱਖਦਾ ਹੈ। ਬਹੁਤ ਸਾਰੇ ਬੱਚੇ ਜਿਹੜੇ ਨੇ ਉਹ ਮਜਬੂਰੀ ਬਸ ਆਪਣੀ ਐਜੂਕੇਸ਼ਨ ਨੂੰ ਕੰਟੀਨਿਊ ਨਹੀਂ ਰੱਖ ਪਾ ਰਹੇ, ਅਤੇ ਅਸੀਂ ਉਹਨਾਂ ਵਿਦਿਆਰਥੀਆਂ ਨੂੰ ਇਹ ਮੌਕੇ ਦਿੰਦੇ ਹਾਂ ਕਿ ਉਹਨਾਂ ਦੀਆਂ ਫੀਸਾਂ ਜਿਹੜੀਆਂ ਨੇ ਉਹ ਸਰਕਾਰ ਵੱਲੋਂ ਜਿਹੜੇ ਹੈਗੇ ਨੇ ਵਜ਼ੀਫੇ ਦੇ ਕੇ ਭਰੀਆਂ ਜਾਂਦੀਆਂ ਨੇ, ਅਤੇ ਇਹ ਕਾਲਜ ਜਿਹੜਾ ਹੈਗਾ ਉਹਨਾਂ ਨੂੰ ਇਹ ਸਹੂਲਤ ਮੁਹੱਈਆ ਕਰਾਉਂਦਾ ਕਿ ਉਹ ਉਹਨਾਂ ਦੀ ਕੋਈ ਫੀਸ ਨਹੀਂ ਹੈਗੀ। ਲਗਭਗ ਉਹਨਾਂ ਦੇ ਜਿਹੜੇ ਹੈਗੇ ਨੇ ਐਗਜ਼ਾਮੀਨੇਸ਼ਨ ਦੇ ਖਰਚੇ ਨੇ ਜਾਂ ਹੋਰ ਖਰਚੇ ਨੇ, ਉਹ ਸਾਰੇ ਗੌਰਮੈਂਟ ਨੇ ਦੇਣੇ ਨੇ। ਪੀ ਟੀ ਏ ਫੰਡ ਉਹਨਾਂ ਨੇ ਗੌਰਮੈਂਟ ਦੇਣਾ। ਸਿਰਫ ਅਤੇ ਸਿਰਫ ਉਹਨਾਂ ਨੇ ਪਹਿਲਾਂ ਆ ਕੇ ਭਰਨੀਆਂ ਨੇ, ਉਸ ਤੋਂ ਬਾਅਦ ਸਾਰਾ ਸਾਲ ਐਜੂਕੇਸ਼ਨ ਉਹਨਾਂ ਦੀ ਫਰੀ ਆ। ਲਗਭਗ ਛੱਬੀ ਕੁ ਸੌ ਦੇ ਨੇੜੇ ਤੇੜੇ ਜਿਹੜੀ ਹੈਗੀ ਆ ਉਹਨਾਂ ਦੀ ਫੀਸ ਬਣਦੀ ਆ ਸਾਰੇ ਸਾਲ ਦੀ। ਉਹਦੇ ਵਿੱਚੋਂ ਵੀ ਜਿਹੜਾ ਹੈਗਾ ਸਾ ਪੰਦਰਾਂ ਸੋਲਾਂ ਸੌ ਰੁਪਈਆ ਉਹਨਾਂ ਨੂੰ ਵਜ਼ੀਫੇ ਦੇ ਵਿੱਚ ਵਾਪਸ ਆ ਜਾਂਦਾ।
ਇਹ ਸਨ ਰਾਮਪਾਲ ਸਰ ਜੀ, ਸਾਡੇ ਜਿਹੜੇ ਵੀ ਪੰਜਾਬੀ ਦੇ ਪ੍ਰੋਫੈਸਰ ਨੇ ਇੱਥੇ। ਬਾਕੀ ਆਪਾਂ ਅੱਗੇ ਗੱਲਬਾਤ ਕਰਦੇ ਹਾਂ ਪ੍ਰਿੰਸੀਪਲ ਸਰ ਨੂੰ। ਸਰ, ਧੰਨਵਾਦ ਤੁਹਾਡਾ ਬਹੁਤ ਬਹੁਤ ਜੀ, ਤੁਸੀਂ ਟਾਈਮ ਦਿੱਤਾ ਜੀ।
ਸ਼ੁਕਰੀਆ ਜੀ।